ਜੀ, ਕੀ ਹਾਲ ਹੈ ਕਿਸਾਨ ਵੀਰੋ? ਸੋ ਅੱਜ ਦਿਨ ਐਤਵਾਰ, tractor mandi ਮਲੋਟ ਤੇ ਤੁਹਾਨੂੰ ਦਿਖਾਉਣੇ ਅੱਜ ਦੀ ਮੰਡੀ ਦੇ ਰੇਟ ਤੇ Tractor. ਸੋ ਦੋਸਤੋ, ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤਾ ਹੋਇਆ ਬੈਲ ਦਾ ਆਈਕਨ ਵੀ ਦਬਾ ਦਿਓ, ਤਾਂ ਜੋ ਮੇਰੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇਗਾ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਸਾਡਾ ਬਹੁਤ ਫਾਇਦਾ ਹੁੰਦਾ ਹੈ। ਤੇ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸੋ ਇਹ ਖੜਾ ਜੀ ਸਵਰਾਜ 855, 2009 ਮਾਡਲ ਤੇ ਕੀਮਤ ਹੈ 3,40,000 ਰੁਪਏ। ਅਗਲੇ ਟਾਇਰ Tractor ਦੇ ਨਵੇਂ ਆ, ਪਿਛਲੇ ਹੈਗੇ ਜੀ 75 ਤੋਂ 80 ਪੈਸੇ। ਸੋ ਰੰਗ ਪੇਂਟ ਦੀ ਕੰਡੀਸ਼ਨ ਜਿਹੜੀ ਹੈ ਤੁਹਾਡੇ ਸਾਹਮਣੇ ਹੈ। ਮਕੈਨੀਕਲ ਸਟੀਅਰਿੰਗ ਦੇ ਵਿੱਚ ਆ ਤੇ ਡਬਲ ਕਲੱਚ ਆ Tractor. ਤੇ ਦੋਸਤੋ, ਬਾਈਆਂ ਦਾ ਨੰਬਰ ਜਿਹੜਾ ਡਿਸਪਲੇ ਤੇ ਦੇ ਦਾਂਗੇ, ਇਹਨਾਂ ਨੂੰ ਫੋਨ ਕਰਕੇ ਤੁਸੀਂ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਤੇ ਇਹਦੇ ਨਾਲ ਅੱਗੇ ਖੜਾ ਜੀ New Holland 3630 plus, 3 speed ਦੇ ਵਿੱਚ ਆ, ਯੂਜੀ ਗੇਅਰ ਦੇ ਨਾਲ ਤੇ ਡਬਲ ਡਿਸਟ੍ਰੀਬਿਊਟਰ। ਮਾਡਲ ਹੈਗਾ ਜੀ 2017 ਤੇ ਕੀਮਤ ਇਹਦੀ ਹੈਗੀ ਆ 6,10,000 ਰੁਪਏ। ਬਾਕੀ Tractor ਰੰਗ ਪੇਂਟ ਦਾ ਬਹੁਤ ਸੋਹਣਾ, ਕਨੋਪੀ ਵਗੈਰਾ ਲੱਗੀ ਹੋਈ ਆ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ MM super, 2015 model tractor, 4,15,000 ਰੁਪਇਆ ਕੀਮਤ ਆ Tractor ਦੀ। Tractor ਹੈਗਾ ਜੀ double distributor, double clutch, oil immersed brake ਤੇ ਟਾਇਰ Tractor ਦੇ ਹੈਗੇ ਆ ਜੀ 75 80 ਪੈਸੇ। ਬਾਕੀ ਰੰਗ ਪੇਂਟ ਦਾ ਕੰਡੀਸ਼ਨ ਬਹੁਤ ਸੋਹਣੀ ਆ। ਇਹਦੇ ਨਾਲ ਅੱਗੇ ਆ ਜਾਂਦਾ ਜੀ ਫਾਰਮ ਟਰੈਕ 60 Tractor ਦੇ। ਜੇਕਰ ਆਪਾਂ ਗੱਲ ਕਰੀਏ ਟਾਇਰਾਂ ਦੀ ਤਾਂ ਟਾਇਰ ਹੈਗੇ ਆ ਜੀ ਪਿਛਲੇ ਨਵਿਆਂ ਵਰਗੇ ਆ ਤੇ ਅਗਲੇ ਹੈਗੇ ਆ ਜੀ 85 ਕੁ ਪੈਸੇ। ਮਾਡਲ 2007 ਹੈ ਜੀ, ਕੀਮਤ 2,75,000 ਰੁਪਿਆ, ਡਬਲ ਕਲੱਚ Tractor ਤੇ ਬਾਕੀ ਕੰਡੀਸ਼ਨ ਬਹੁਤ ਸੋਹਣੀ ਹੈ। ਇਹਦੇ ਨਾਲ ਅੱਗੇ ਆ ਜਾਂਦਾ ਜੀ ਸੋਨਾਲੀਕਾ 750 DI, double clutch ਆ Tractor, side gear, HDMI ਹੈ। ਮਾਡਲ ਹੈਗਾ ਜੀ 2017, ਕੀਮਤ 4,95,000 ਰੁਪਏ, ਪੰਜਾਬ ਨੰਬਰ। ਅਗਲੇ ਟਾਇਰ ਹੈਗੇ ਆ 85 ਕੁ ਪੈਸੇ ਤੇ ਪਿਛਲੇ ਹੋਣਗੇ 75 ਕੁ ਪੈਸੇ। ਇਹਦੇ ਨਾਲ ਅੱਗੇ ਆ ਜਾਂਦਾ ਜੀ ਮਹਿੰਦਰਾ B275, Haryana number.
2001 ਮਾਡਲ Tractor, 1,75,000 ਰੁਪਈਆ ਕੀਮਤ ਆ। ਪਿਛਲੇ ਟਾਇਰ Tractor ਦੇ BKT ਦੇ ਆ ਜੀ, ਬਿਲਕੁਲ ਨਵੇਂ, ਤੇ ਅਗਲੇ ਹੈਗੇ ਆ 50 ਪੈਸੇ। ਅੱਗੇ ਖੜਾ ਜੀ ਸਵਰਾਜ 735, ਮਾਡਲ 92, ਨੰਬਰ ਪੰਜਾਬ। ਪਿਛਲੇ ਟਾਇਰ ਹੈਗੇ JK 90 ਕੁ ਪੈਸੇ ਤੇ ਅਗਲੇ ਟਾਇਰ ਹੈਗੇ 50 55 ਪੈਸੇ। ਇਹ ਹੈਗਾ ਜੀ 92 ਮਾਡਲ, 1,35,000 ਰੁਪਏ ਕੀਮਤ। ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ 475, 96 ਮਾਡਲ ਆ Tractor, 1,45,000 ਰੁਪਏ ਕੀਮਤ ਆ ਤੇ ਬਾਕੀ ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਨੰਬਰ ਡਿਸਪਲੇ ਤੇ ਚੱਲੀ ਜਾਂਦਾ ਜੀ, ਫੋਨ ਕਰਕੇ ਤੁਸੀਂ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ 65, ਟਾਇਰ Tractor ਦੇ ਘਸੇ ਹੋਏ ਆ, ਰੰਗ ਪੇਂਟ ਦਾ ਓਰੀਜਨਲ ਤੇ ਰੇਟ ਇਹਦਾ ਉੱਪਰ ਲਿਖਿਆ ਨਹੀਂ ਹੋਇਆ, ਬਾਕੀ ਤੁਸੀਂ ਫੋਨ ਕਰਕੇ ਇਹਨਾਂ ਕੋਲੋਂ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਇੱਧਰ ਅੱਗੇ ਖੜਾ ਜੀ ਸਵਰਾਜ 735, 2009 ਮਾਡਲ, ਕੀਮਤ 1,95,000 ਰੁਪਏ। ਅਗਲੇ ਟਾਇਰ ਆ ਜੀ Tractor ਦੇ ਨਵੇਂ ਤੇ ਪਿਛਲੇ ਹੈਗੇ ਆ ਜੀ 50 ਤੋਂ 55 ਪੈਸੇ। ਸਿਰਫ ਇੱਕ ਲਗਭਗ ਆਈਡੀਆ ਹੁੰਦਾ ਟਾਇਰਾਂ ਦਾ, ਬਾਕੀ ਵੱਧ ਘੱਟ ਹੋ ਸਕਦੇ ਮੌਕੇ ਤੇ ਥੋੜੇ ਬਹੁਤ। ਤੇ ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ 750, ਮਾਡਲ 2006, ਕੀਮਤ 2.5 ਲੱਖ ਰੁਪਈਆ। ਅਗਲੇ ਟਾਇਰ ਨਵੇਂ, ਪਿਛਲੇ 55 ਤੋਂ 60 ਪੈਸੇ, ਡਬਲ ਕਲੱਚ, ਸਾਈਡ ਗੇਅਰ, ਬਾਕੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਇਹਦੇ ਨਾਲ ਅੱਗੇ ਖੜਾ ਜੀ ਸਵਰਾਜ ਸੋਨਾਲੀਕਾ 700, ਸੋ ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ 740, ਮੈਸੀ ਇੰਜਨ ਦੇ ਵਿੱਚ, ਮਾਡਲ ਹੈ 2005 ਤੇ ਕੀਮਤ 1,75,000 ਰੁਪਈਆ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹਦੇ ਨਾਲ ਅੱਗੇ ਆ ਜਾਂਦਾ ਜੀ ਮਹਿੰਦਰਾ 475, 2010 ਮਾਡਲ, 1,95,000 ਰੁਪਈਆ ਕੀਮਤ ਆ Tractor ਦੀ। ਬਾਕੀ ਟਾਇਰ, ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਹੋਰ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਟਰੈਕਟਰਾਂ ਬਾਰੇ ਤਾਂ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਫੋਨ ਕਰਕੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਇਹਦੇ ਨਾਲ ਅੱਗੇ ਆ ਗਿਆ ਜੀ ਮਹਿੰਦਰਾ 475, ਮਾਡਲ 2011, ਕੀਮਤ 2,15,000 ਰੁਪਈਆ। ਤੇ ਟਾਇਰ ਅਗਲੇ ਹੈਗੇ ਜੀ Tractor ਦੇ ਨਵੇਂ ਤੇ ਪਿਛਲੇ ਹੈਗੇ ਆ 40 ਤੋਂ 45 ਪੈਸੇ। ਰੰਗ ਪੇਂਟ ਜੋ ਵੀ ਹੈ ਤੁਹਾਡੇ ਸਾਹਮਣੇ ਆ। ਇਹਦੇ ਨਾਲ ਖੜਾ ਜੀ ਸੋਨਾਲੀਕਾ 39, expert quality for USA। So tractor condition original ਲੱਗਦੀ ਆ। ਮਾਡਲ ਹੈਗਾ 2010, ਕੀਮਤ 1,95,000 ਰੁਪਈਆ। ਤੇਲ ਬ੍ਰੇਕ ਦੇ ਵਿੱਚ ਆ Tractor. ਤੇ ਇਹਦੇ ਨਾਲ ਅੱਗੇ ਆ ਗਿਆ ਜੀ ਸਵਰਾਜ 744, ਮਾਡਲ 2009, ਕੀਮਤ 2,45,000 ਰੁਪਈਆ। ਅਗਲੇ ਟਾਇਰ ਆਈ Tractor ਦੇ ਨਵੇਂ ਤੇ ਪਿਛਲੇ ਟਾਇਰ ਹੈਗੇ ਆ 35 ਤੋਂ 40 ਪੈਸੇ। ਸੋ ਦੋਸਤੋ, ਇੱਧਰ ਖੜਾ ਜੀ ਮਹਿੰਦਰਾ 575, ਅਗਲੇ ਟਾਇਰ ਨਵੇਂ ਆ, ਪਿਛਲੇ 35-40 ਪੈਸੇ। ਤੇ ਮਾਡਲ ਹੈਗਾ ਜੀ 2010 ਤੇ ਕੀਮਤ 2,45,000 ਰੁਪਈਆ। Tractor ਬਹੁਤ ਸੋਹਣਾ ਤਿਆਰ ਕੀਤਾ ਗਿਆ। ਇੱਧਰ ਅੱਗੇ ਆ ਗਿਆ ਜੀ ਪਾਵਰ ਟਰੈਕ 445, 2007 ਮਾਡਲ, ਕੀਮਤ 2,25,000 ਰੁਪਈਆ, ਨੰਬਰ ਪੰਜਾਬ। ਤੇ Tractor ਦੇ ਟਾਇਰਾਂ ਦੀ ਤੇ ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੇ ਨਾਲ ਖੜਾ ਜੀ ਸੋਨਾਲੀਕਾ DI 35,
ਭਰਾਵਾ, ਇਸ ਟਾਈਮ ਵੜ ਕੇ ਥੱਲੇ ਉਤਰ ਲੈਣ ਦੀ।
ਮਾਡਲ 2006, ਕੀਮਤ 1,90,000 ਰੁਪਈਆ। ਅਗਲੇ ਟਾਇਰ Tractor ਦੇ ਨਵੇਂ ਆ, ਪਿਛਲੇ ਹੈਗੇ ਜੀ 40-45 ਪੈਸੇ। ਇਹਦੇ ਨਾਲ ਖੜਾ ਜੀ ਮੈਸੀ 241, ਚਾਰੋਂ ਟਾਇਰ Tractor ਦੇ ਨਵੇਂ ਆ। ਮਾਡਲ ਹੈਗਾ 2005 ਤੇ ਕੀਮਤ 2,45,000 ਰੁਪਈਆ। ਪੂਰੇ ਸ਼ੌਂਕ ਨਾਲ Tractor ਤਿਆਰ ਕੀਤਾ ਹੋਇਆ ਹੈ। ਤੇ ਇਹ Tractor ਖੜਾ ਜੀ ਗਿੱਲ ਟਰੈਕਟਰਸ ਦੇ ਕੋਲ ਤੇ ਡਿਸਪਲੇ ਤੇ ਨੰਬਰ ਚੱਲੀ ਜਾਂਦਾ ਹੈ, ਜ਼ਿਆਦਾ ਜਾਣਕਾਰੀ ਵਾਸਤੇ ਇਹਨਾਂ ਨੂੰ ਫੋਨ ਕਰ ਸਕਦੇ ਹੋ। ਤੇ ਇਹਦੇ ਨਾਲ ਅੱਗੇ ਆ ਜਾਂਦਾ ਜੀ ਮਹਿੰਦਰਾ 575, 2008 ਮਾਡਲ, ਕੀਮਤ 2,20,000 ਰੁਪਈਆ। ਅਗਲੇ ਟਾਇਰ Tractor ਦੇ ਨਵੇਂ, ਪਿਛਲੇ ਹੈਗੇ ਆ ਜੀ 40-45 ਪੈਸੇ। ਸੋ ਇਹ ਕੋਈ ਫਿਕਸ ਪ੍ਰਾਈਸ ਨਹੀਂ ਹੁੰਦਾ, ਜਦੋਂ ਮੌਕੇ ਤੇ ਆਉਣੇ ਤਾਂ ਡਿਸਕਾਊਂਟ ਮਿਲੂਗਾ ਤੁਹਾਨੂੰ। ਤੇ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਗੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਡਿਸਕਾਊਂਟ ਮਿਲ ਜੂਗਾ, ਐਕਸਟਰਾ 5000 ਡਿਸਕਾਊਂਟ ਆਪਾਂ ਦਵਾ ਦਾਂਗੇ। ਇਹਦੇ ਨਾਲ ਖੜੇ ਸੋਨਾਲੀਕਾ DI 42, model 2011, ਕੀਮਤ 2,15,000 ਰੁਪਈਆ। ਪਾਵਰ ਸਟੀਅਰਿੰਗ ਦੇ ਵਿੱਚ ਆ Tractor, ਆਇਲ ਬ੍ਰੇਕ। ਤੇ Tractor ਦੇ ਟਾਇਰ ਹੈਗੇ ਆ ਜੀ 55 ਤੋਂ 60 ਪੈਸੇ।
ਇੱਧਰ ਖੜਾ ਜੀ ਸੋਨਾਲੀਕਾ DI 60 MM super 3 cylinder ਵਾਲਾ, ਨੰਬਰ ਪੰਜਾਬ, ਮਾਡਲ 2014, ਕੀਮਤ 4,10,000 ਰੁਪਈਆ। ਚਾਰੋਂ ਟਾਇਰ Tractor ਦੇ ਹੈਗੇ ਆ ਜੀ 60-65 ਪੈਸੇ। ਸੋ ਰੰਗ ਪੇਂਟ ਦਾ Tractor ਬਿਲਕੁਲ ਓਰੀਜਨਲ, 55 HP category ਦੇ ਵਿੱਚ ਆਉਂਦਾ ਇਹ Tractor. ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ ਆ ਤੇ ਤੇਲ ਬ੍ਰੇਕ। ਸੋ ਕਿਰਾਏ ਵਾਸਤੇ ਬਹੁਤ ਕਾਮਯਾਬ Tractor ਆ, ਬਹੁਤ ਹੀ ਘੱਟ ਖਰਚੇ ਤੇ ਚੱਲਦਾ। ਤੇ ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ ਚੈਂਪੀਅਨ, ਮਾਡਲ 2010, ਕੀਮਤ 2,85,000 ਰੁਪਈਆ। ਟਾਇਰਾਂ ਦੀ ਜੇਕਰ ਗੱਲ ਕਰੀਏ ਤਾਂ ਟਾਇਰ ਹੈਗੇ ਜੀ 80 ਤੋਂ 85 ਪੈਸੇ। ਤੇ ਇਹ Tractor ਖੜਾ ਜੀ ਪ੍ਰੀਤ ਟਰੈਕਟਰਸ ਦੇ ਕੋਲ ਤੇ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਸਾਰੇ ਡੀਲਰਾਂ ਦੇ ਜਿੰਨਿਆਂ ਕੋਲੇ ਵੀ Tractor ਜਿਹੜਾ ਵੀ ਖੜਾ ਹੈ, ਆਪਾਂ ਉਹਦਾ ਨੰਬਰ ਹੈ ਜਿਹੜਾ ਡਿਸਪਲੇ ਤੇ ਦੇ ਦੇਈਦਾ। ਸੋ ਵੀਰੋ ਕਿਸਾਨ ਫੋਨ ਕਰਕੇ ਤੁਸੀਂ ਉਹਨਾਂ ਨਾਲ ਜ਼ਿਆਦਾ ਗੱਲਬਾਤ ਕਰਕੇ Tractor ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਲੈ ਸਕਦੇ ਹੋ। ਤੇ ਇੱਧਰ ਖੜਾ ਜੀ ਸਵਰਾਜ 855, ਪਿਛਲੇ ਟਾਇਰ ਹੈਗੇ ਜੀ BKT ਦੇ 75 ਤੋਂ 80 ਪੈਸੇ, ਅਗਲੇ ਅਪੋਲੋ ਦੇ 85-90 ਪੈਸੇ। ਤੇ Tractor ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ, ਨੰਬਰ RJ, model 2014 ਤੇ ਕੀਮਤ ਆ ਜਿਹੜੀ Tractor ਦੀ ਹੈਗੀ ਹੈ 4,40,000 ਰੁਪਈਆ। ਬਾਕੀ NOC ਵਗੈਰਾ ਦੀ ਡਿਟੇਲ ਜਾਨਣਾ ਚਾਹੁੰਦੇ ਹੋ ਤਾਂ ਤੁਸੀਂ ਡਿਸਪਲੇ ਦਿੱਤੇ ਨੰਬਰ ਤੇ ਫੋਨ ਕਰੋ। Tractor ਪੂਰਾ ਸਾਫ ਸੁਥਰਾ ਹੈ। ਤੇ ਇੱਧਰ ਨਾਲ ਖੜਾ ਜੀ ਫਾਰਮ ਟਰੈਕ 6060, Tractor ਦੇ ਟਾਇਰ ਹੈਗੇ ਆ ਜੀ 85 ਕੁ ਪੈਸੇ, ਮਾਡਲ ਆ 2013 ਤੇ ਕੀਮਤ ਹੈਗੀ ਹੈ ਜੀ 3,95,000 ਰੁਪਈਆ। ਬਾਕੀ Tractor ਦੀ ਕੰਡੀਸ਼ਨ ਤੇ ਜੋ ਵੀ ਰੰਗ ਪੇਂਟ ਦੀ ਕੰਡੀਸ਼ਨ ਆ ਉਹ ਤੁਹਾਨੂੰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦਿਖਾਈ ਦੇ ਰਹੀ ਹੈ। ਤੇ ਇੱਧਰ ਖੜਾ ਹੈ ਜੀ ਸੋਨਾਲੀਕਾ 750, ਮਾਡਲ 2013, ਕੀਮਤ 3.5 ਲੱਖ ਰੁਪਈਆ, ਡਬਲ ਡਿਸਟ੍ਰੀਬਿਊਟਰ ਤੇ ਆਇਲ ਬ੍ਰੇਕ, ਡਬਲ ਕਲੱਚ। ਇਹਦੇ ਨਾਲ ਆ ਜਾਂਦਾ ਜੀ ਮਹਿੰਦਰਾ 265। ਕੰਡੀਸ਼ਨ ਦੇਖ ਲਓ ਪਹਿਲਾਂ Tractor ਦੀ। ਨੰਬਰ ਹੈਗਾ ਜੀ RJ, model 2006, ਕੀਮਤ 1,95,000 ਰੁਪਈਆ। ਇਹ ਹੈਗਾ ਜੀ 265 ਸਰਪੰਚ। ਟਾਇਰ Tractor ਦੇ ਹੈਗੇ ਆ ਜੀ ਅਗਲੇ 55 ਤੋਂ 60 ਪੈਸੇ ਤੇ ਮਗਰਲੇ ਹੈਗੇ ਆ ਜੀ 50 ਪੈਸੇ। ਤੇ ਇਹਦੇ ਨਾਲ ਖੜਾ ਜੀ ਮਹਿੰਦਰਾ 575, ਮਹਿੰਦਰਾ 575 ਜੋ ਕਿ Tractor ਰੰਗ ਪੇਂਟ ਦੇ ਵਿੱਚ ਬਹੁਤ ਸੋਹਣਾ ਹੈ।
ਤੇ ਇਸ ਦਾ ਰੇਟ ਵਗੈਰਾ ਨਹੀਂ ਲਿਖਿਆ ਹੋਇਆ ਕਿਤੇ, ਬਾਕੀ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਫੋਨ ਕਰਕੇ ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਫਿਰ ਜੋਰੇ ਕੋਲੇ ਜਾ ਯਾਰ।
ਇੱਧਰ ਖੜਾ ਹੈ ਜੀ ਸੋਨਾਲੀਕਾ DI 745, double clutch, double distributor, oil brake. ਤੇ Tractor ਦਾ ਮਾਡਲ ਜੇਕਰ ਗੱਲ ਕਰੀਏ ਤਾਂ ਮਾਡਲ ਹੈਗਾ ਜੀ 2012 ਤੇ ਕੀਮਤ ਇਹਦੀ ਜਿਹੜੀ ਰੱਖੀ ਗਈ ਹੈ 2,80,000 ਰੁਪਈਆ। ਤੇ Tractor ਦੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਹੈਗੇ ਆ ਜੀ 45 ਤੋਂ 50 ਪੈਸੇ। ਤੇ ਇਹਦੇ ਨਾਲ ਅੱਗੇ ਖੜਾ ਹੈ ਸਵਰਾਜ 724, ਪਿਛਲੇ ਟਾਇਰ Tractor ਦੇ ਹੈਗੇ 85 ਤੋਂ 90 ਪੈਸੇ ਤੇ ਅਗਲੇ ਹੈਗੇ 75 80 ਪੈਸੇ। ਨੀਲੇ ਰੰਗ ਦੇ ਵਿੱਚ ਆ Tractor, BKT ਦੇ ਟਾਇਰ ਆ ਜੀ ਚਾਰੇ। ਮਾਡਲ ਹੈਗਾ ਜੀ Tractor ਦਾ 1999 ਤੇ ਕੀਮਤ ਇਹਦੀ ਹੈਗੀ ਹੈ ਜੀ 2 ਲੱਖ ਰੁਪਈਆ। ਅੱਗੇ ਖੜਾ ਜੀ ਜੌਨ ਡੀਅਰ 5050D, 2013 model, 3,20,000 ਰੁਪਈਆ ਕੀਮਤ ਆ। ਚਾਰੋਂ ਟਾਇਰ Tractor ਦੇ ਅਪੋਲੋ ਦੇ ਆ, ਹੋਣਗੇ 55 ਤੋਂ 60 ਪੈਸੇ। ਬਾਕੀ ਰੰਗ ਪੇਂਟ ਦਾ Tractor ਬਹੁਤ ਸੋਹਣਾ ਹੈ। ਅੱਗੇ ਆ ਗਈ ਆਇਸ਼ਰ 485, 2020 ਮਾਡਲ, ਨੰਬਰ ਹੈਗਾ ਜੀ ਪੰਜਾਬ, ਕੀਮਤ 4,75,000 ਰੁਪਈਆ, ਪਾਵਰ ਸਟੀਅਰਿੰਗ, ਸਾਈਡ ਗੇਅਰ ਤੇ ਕੰਡੀਸ਼ਨ ਬਾਕੀ ਤੁਸੀਂ Tractor ਦੀ ਚੈੱਕ ਕਰ ਲਓ। ਇਹਦੇ ਨਾਲ ਖੜਾ ਜੀ ਸੋਨਾਲੀਕਾ 745 ਪਾਵਰ ਪਲੱਸ ਦੇ ਵਿੱਚ, ਜੋ ਕਿ 50 HP category ਦੇ ਵਿੱਚ ਆਉਂਦਾ ਹੈ। ਸਾਦਾ ਸਟੀਅਰਿੰਗ ਹੈ ਜੀ Tractor, ਸਾਈਡ ਗੇਅਰ ਤੇ oil brake, double distributor, model 2013 ਤੇ Tractor ਦੀ ਕੀਮਤ ਜੋ ਹੈਗੀ ਹੈ ਜੀ ਪਰ ਰੇਟ ਕਨਫਰਮ ਨਹੀਂ ਹੋ ਰਿਹਾ, 3.5 ਲੱਖ ਰੁਪਈਆ ਲਗਭਗ ਇਹਦੀ ਕੀਮਤ ਹੋਊਗੀ। ਬਾਕੀ ਤੁਸੀਂ ਨੰਬਰ ਡਿਸਪਲੇ ਦੇਤਾ, ਫੋਨ ਕਰਕੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਅੱਗੇ ਖੜਾ ਹੈ ਸੋਨਾਲੀਕਾ 750, 2004 ਮਾਡਲ, 1,80,000 ਰੁਪਈਆ ਮੁੱਲ ਆ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ 50 ਸਿਕੰਦਰ, ਡਬਲ ਕਲਚ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ, ਨੰਬਰ ਪੰਜਾਬ, ਮਾਡਲ ਹੈਗਾ ਜੀ 20, ਕੀਮਤ 5 ਲੱਖ ਰੁਪਈਆ। ਚਾਰੋਂ ਟਾਇਰ Tractor ਦੇ ਬਿਲਕੁਲ ਨਵੇਂ ਆ। 52 HP category ਦੇ ਵਿੱਚ ਆਉਂਦਾ Tractor.
ਇਧਰ ਖੜੇ ਤਿੰਨ ਆਇਸ਼ਰ ਹੈਗਾ ਜੀ, ਆਇਸ਼ਰ 241, ਚਾਰੋਂ ਟਾਇਰ ਨਵੇਂ, 2015 ਮਾਡਲ, 2,30,000 ਰੁਪਏ ਕੀਮਤ ਆ। ਰੰਗ ਪੇਂਟ ਦਾ Tractor ਬਿਲਕੁਲ ਓਰੀਜਨਲ। ਇਹਦੇ ਨਾਲ ਖੜਾ ਜੀ ਇੱਕ ਹੋਰ 241। Tractor ਦੇ ਟਾਇਰ ਤਾਂ ਹੈਗੇ ਜੀ 45-50 ਪੈਸੇ। 2009 ਮਾਡਲ, 1,60,000 ਰੁਪਏ ਮੁੱਲ ਆ। ਇਹਦੇ ਨਾਲ ਖੜਾ ਜੀ ਆਇਸ਼ਰ 241 NC, model 2001, ਕੀਮਤ 1,65,000 ਰੁਪਈਆ। Tractor ਦੇ ਟਾਇਰ ਹੈਗੇ ਜੀ 80 ਕੁ ਪੈਸੇ। ਤੇ ਇਹਦੇ ਨਾਲ ਖੜਾ ਜੀ ਅਰਜਨ ਨੋਵੋ,
ਨਹੀਂ, ਰਸੀਦ ਤਾਂ ਯਾਰ ਕੱਟੀ ਜਾਊ।
2017 ਮਾਡਲ,
ਤੂੰ ਆਪਦੀ, ਮੈਨੂੰ ਨਹੀਂ ਪਤਾ।
4 ਲੱਖ ਰੁਪਈਆ ਮੁੱਲ ਆ Tractor ਦਾ। Tractor ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
ਆ ਪੈਂਟ ਮੈਨੂੰ ਵੀ ਨਹੀਂ ਦੇ ਭੈਣ ਨੂੰ ਦੇਣੇ।
ਅੱਗੇ ਆ ਗਿਆ ਜੀ ਆਇਸ਼ਰ 241 NC, model 2000, ਕੀਮਤ 1,45,000 ਰੁਪਈਆ। ਅਗਲੇ ਟਾਇਰ Tractor ਦੇ ਹੈਗੇ ਆ ਜੀ 50 ਕੁ ਪੈਸੇ, ਪਿਛਲੇ ਹੋਣਗੇ 30-35 ਪੈਸੇ। ਅੱਗੇ ਖੜਾ ਜੀ ਫਾਰਮ ਟਰੈਕ 60, 2006 ਮਾਡਲ, 1,85,000 ਰੁਪਈਆ ਮੁੱਲ ਆ Tractor ਦਾ। Tractor ਦੇ ਟਾਇਰ ਥੋੜੇ ਰਫ ਆ, ਪਰ ਹੈਗੇ ਆ ਜੀ 45-50 ਪੈਸੇ। ਅੱਗੇ ਖੜਾ ਜੀ ਮਹਿੰਦਰਾ 265, 94 ਮਾਡਲ, 1,30,000 ਰੁਪਈਆ ਮੁੱਲ ਆ। Tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੇ ਨਾਲ ਖੜਾ ਜੀ ਇੱਕ ਹੋਰ 265, 94 ਮਾਡਲ, 1,32,000 ਰੁਪਈਆ ਕੀਮਤ। ਇਹਦੇ ਨਾਲ ਖੜਾ ਜੀ ਫੋਰਡ 3600, ਮਾਡਲ ਹੈ ਜੀ 95 ਤੇ ਕੀਮਤ 1,35,000 ਰੁਪਈਆ। ਅੱਗੇ ਆ ਗਿਆ ਜੀ ਆਇਸ਼ਰ 485, 2019 ਮਾਡਲ, 4,65,000 ਰੁਪਈਆ ਮੁੱਲ ਆ। ਪਾਵਰ ਸਟੀਅਰਿੰਗ ਤੇ ਸਾਈਡ ਗੇਅਰ ਦੇ ਵਿੱਚ ਆ Tractor. ਇਹਦੇ ਨਾਲ ਅੱਗੇ ਖੜਾ ਜੀ ਆਇਸ਼ਰ 368 ਡਬਲ ਕਲੱਚ, 2022 ਮਾਡਲ, 5,45,000 ਰੁਪਈਆ ਕੀਮਤ ਆ Tractor ਦੀ। ਟਾਇਰ ਚਾਰੋਂ ਹੈਗੇ ਜੀ 85 ਤੋਂ 90 ਪੈਸੇ। ਤੇ ਅੱਗੇ ਖੜਾ ਜੀ ਸੋਨਾਲੀਕਾ 734, Tractor ਹੈਗਾ ਜੀ double distributor, centre gear, power steering, model ਹੈਗਾ ਜੀ 2023 ਤੇ ਕੀਮਤ 5,25,000 ਰੁਪਈਆ। Tractor ਦੀ ਕੰਡੀਸ਼ਨ ਬਿਲਕੁਲ ਸ਼ੋਰੂਮ। ਅੱਗੇ ਖੜਾ ਹੈ ਜੀ ਸੋਨਾਲੀਕਾ MM super double clutch, model 2011, ਕੀਮਤ 2.5 ਲੱਖ ਰੁਪਈਆ। ਤੇ Tractor ਦੀ ਕੰਡੀਸ਼ਨ ਤੇ ਰੰਗ ਪੇਂਟ ਤੁਹਾਡੇ ਸਾਹਮਣੇ ਹੈ। ਇਹਦੇ ਨਾਲ ਖੜਾ ਹੈ ਮਹਿੰਦਰਾ 265, 2005 ਮਾਡਲ, 2,15,000 ਰੁਪਈਆ ਕੀਮਤ ਹੈ Tractor ਦੀ।
ਇਹਦੇ ਨਾਲ ਅੱਗੇ ਖੜਾ ਜੀ ਸਵਰਾਜ 735 99 ਮਾਡਲ, 1,65,000 ਰੁਪਏ ਕੀਮਤ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਸੋ ਦੋਸਤੋ, ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ 265, ਮਾਡਲ ਹੈਗਾ ਜੀ 2000, 2000 ਮਾਡਲ ਆ Tractor, 1,80,000 ਰੁਪਏ ਦੀ ਕੀਮਤ ਹੈ ਜਿਹੜੀ ਰੱਖੀ ਗਈ ਹੈ। ਬਾਕੀ ਮੌਕੇ ਤੇ ਡਿਸਕਾਊਂਟ ਵਗੈਰਾ ਮਿਲ ਜੂਗਾ। ਅੱਗੇ ਆ ਗਿਆ ਜੀ ਸਵਰਾਜ 735, 2000 ਮਾਡਲ, 1,60,000 ਰੁਪਏ ਕੀਮਤ। ਪਿਛਲੇ ਟਾਇਰ Tractor ਦੇ ਹੈਗੇ ਜੀ 75 ਤੋਂ 80 ਪੈਸੇ। ਇਹਦੇ ਨਾਲ ਅੱਗੇ ਖੜਾ ਹੈ ਜੀ New Holland 5500, 3 speed turbo ਵਿੱਚ, ਮਾਡਲ 2018 ਤੇ ਕੀਮਤ 5.25 ਲੱਖ ਰੁਪਏ, ਨੰਬਰ ਪੰਜਾਬ ਆ। ਪਿਛਲੇ ਟਾਇਰ Tractor ਦੇ ਹੈਗੇ ਜੀ 85 90 ਪੈਸੇ, ਅਗਲੇ ਹੋਣਗੇ 50 55 ਪੈਸੇ। ਇਹਦੇ ਨਾਲ ਅੱਗੇ ਆ ਗਿਆ New Holland 3630 plus ਦੇ ਵਿੱਚ, 2011 ਮਾਡਲ, 2,70,000 ਰੁਪਏ ਮੁੱਲ ਆ। ਅਗਲੇ ਟਾਇਰ Tractor ਦੇ ਬਿਲਕੁਲ ਨਵੇਂ ਆ। ਦੋਸਤੋ, ਇਹਦੇ ਨਾਲ ਆ ਗਏ ਜਾਂਦੇ, ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ 475 Tractor. ਰੰਗ ਪੇਂਟ ਦੀ ਜੋ ਵੀ ਕੰਡੀਸ਼ਨ ਤੁਹਾਨੂੰ ਦਿਖਾਈ ਦੇ ਰਹੀ ਵੀਡੀਓ ਦੇ ਵਿੱਚ। ਮਾਡਲ ਆਈ 2000, ਕੀਮਤ 1,60,000 ਰੁਪਈਆ। ਅੱਗੇ ਖੜਾ ਜੀ ਸਵਰਾਜ 855, 16 928 ਦੇ ਟਾਇਰਾਂ 'ਚ, ਮਾਡਲ ਹੈਗਾ ਜੀ 2019, ਕੀਮਤ 4,80,000 ਰੁਪਈਆ। ਟਾਇਰ Tractor ਦੇ ਹੈਗੇ ਜੀ 85 ਤੋਂ 80 ਪੈਸੇ। ਤੇ ਇਹਦੇ ਨਾਲ ਅੱਗੇ ਖੜਾ ਜੀ ਜੌਨ ਡੀਅਰ 5038D Tractor ਹੈਗਾ ਜੀ ਡਬਲ ਕਲੱਚ, 2013 ਮਾਡਲ, 2.5 ਲੱਖ ਰੁਪਈਆ ਮੁੱਲ ਆ Tractor ਦਾ। ਬਾਕੀ ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ। ਅੱਗੇ ਖੜਾ ਜੀ ਮਹਿੰਦਰਾ 475, ਪਿਛਲੇ ਟਾਇਰ Tractor ਦੇ ਨਵੇਂ ਆ, ਅਗਲੇ ਹੈਗੇ ਆ 45 ਕੁ ਪੈਸੇ। ਮਾਡਲ ਆ 2009, ਕੀਮਤ 2,85,000 ਰੁਪਈਆ ਤੇ Tractor ਹੈਗਾ ਜੀ ਡਬਲ ਕਲੱਚ ਦੇ ਵਿੱਚ, ਰਾਜਸਥਾਨ ਨੰਬਰ। ਇਹਦੇ ਨਾਲ ਖੜਾ ਜੀ ਮਹਿੰਦਰਾ 265, Tractor ਦੇ ਚਾਰੋਂ ਟਾਇਰ ਹੀ ਨਵੇਂ, ਮਾਡਲ 2013, ਕੀਮਤ ਹੈਗੀ ਹੈ Tractor ਦੀ 2,15,000 ਰੁਪਈਆ। ਇਹਦੇ ਨਾਲ ਆ ਜਾਂਦਾ ਜੀ ਸਵਰਾਜ 744। ਸੋ ਇਹ Tractor ਜ਼ਿਮੀਂਦਾਰਾ ਚੱਲਿਆ ਹੋਇਆ ਜੀ, ਮਾਡਲ 2011, ਪੰਜਾਬ ਨੰਬਰ, 2,95,000 ਰੁਪਈਆ Tractor ਦੀ ਡਿਮਾਂਡ ਕੀਤੀ ਜਾਂਦੀ ਹੈ। ਮਿਊਜ਼ਿਕ ਸਿਸਟਮ ਵਗੈਰਾ ਲੱਗਿਆ ਹੋਇਆ। Tractor ਦੇ ਟਾਇਰ ਘਸੇ ਹੋਏ ਆ, ਬਾਕੀ ਸਾਰਾ Tractor ਓਰੀਜਨਲ ਆ।
ਇਹਦਾ ਬਾਈ ਦਾ ਨੰਬਰ ਆ ਜਿਹੜਾ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਫੋਨ ਕਰਕੇ ਤੇ Tractor ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ 60, 99 ਮਾਡਲ, 1,70,000 ਰੁਪਈਆ ਮੁੱਲ ਆ Tractor ਦਾ। Tractor ਪੂਰਾ ਸੋਹਣਾ, ਟਾਇਰ Tractor ਦੇ ਹੈਗੇ ਆ ਜੀ 45 ਕੁ ਪੈਸੇ। ਸੋ ਅੱਗੇ ਖੜਾ ਜੀ ਸਵਰਾਜ 855 ਮਾਡਲ 7, ਕੀਮਤ 3 ਲੱਖ ਰੁਪਈਆ। ਘੋੜਾ ਬੰਪਰ ਵਗੈਰਾ ਲੱਗਿਆ ਹੋਇਆ। ਅਗਲੇ ਟਾਇਰ ਹੈਗੇ ਜੀ 90 95 ਪੈਸੇ, ਪਿਛਲੇ ਹੋਣਗੇ 75 ਤੋਂ 80 ਪੈਸੇ। ਅੱਗੇ ਖੜਾ ਫਾਰਮ ਟਰੈਕ 60, 99 ਮਾਡਲ, 1,70,000 ਰੁਪਈਆ ਮੁੱਲ ਆ Tractor ਦਾ। ਡੈਕ ਵਗੈਰਾ ਇੱਥੇ ਵੀ ਲੱਗਿਆ ਹੋਇਆ। ਇਹਦੇ ਨਾਲ ਅੱਗੇ ਖੜਾ ਜੀ ਸਵਰਾਜ 855, 11 ਮਾਡਲ, 4,10,000 ਰੁਪਈਆ ਕੀਮਤ, NOC ਮਿਲ ਜੂਗੀ। ਪਿਛਲੇ ਟਾਇਰ ਹੈਗੇ ਜੀ 85 ਤੋਂ 90 ਪੈਸੇ ਤੇ ਅਗਲੇ ਹੋਣਗੇ ਜੀ 75 ਕੁ ਪੈਸੇ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ। ਅੱਗੇ ਆ ਗਿਆ ਜੀ ਫਾਰਮ ਟਰੈਕ 60, 2003 ਮਾਡਲ, 2,30,000 ਰੁਪਏ ਮੁੱਲ ਆ Tractor ਦਾ। ਡਬਲ ਕਲੱਚ Tractor ਹੈਗਾ ਜੀ, ਪੰਜਾਬ ਨੰਬਰ। ਚਾਰੋਂ ਟਾਇਰ Tractor ਦੇ ਹੈਗੇ ਆ 75 ਕੁ ਪੈਸੇ। ਤੇ ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ 585। Tractor ਦੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਹੋਣਗੇ ਲਗਭਗ 85 90 ਪੈਸੇ, 85 ਕੁ ਪੈਸੇ। ਰੰਗ ਪੇਂਟ ਦਾ ਪੂਰਾ ਓਰੀਜਨਲ, ਮਾਡਲ 1999, ਡਬਲ ਕਲੱਚ, ਕੀਮਤ 2,35,000 ਰੁਪਏ। ਅੱਗੇ ਖੜਾ ਜੀ ਮਹਿੰਦਰਾ 265, 97 ਮਾਡਲ, 1,35,000 ਰੁਪਏ ਮੁੱਲ ਆ Tractor ਦਾ। ਟਾਇਰ ਹੈਗੇ ਆ 50 55 ਪੈਸੇ। ਅੱਗੇ ਖੜਾ ਜੀ ਸਵਰਾਜ 735, 97 ਮਾਡਲ, 1,25,000 ਰੁਪਏ ਕੀਮਤ ਆ। Tractor ਦੇ ਅਗਲੇ ਟਾਇਰ ਹੈਗੇ ਜੀ 60 65 ਪੈਸੇ, ਪਿਛਲੇ ਹੋਣਗੇ 45 ਤੋਂ 50 ਪੈਸੇ। ਅੱਗੇ ਖੜੇ ਆਇਸ਼ਰ 242, ਚਾਰੋਂ ਟਾਇਰ ਪਿਛਲੇ ਟਾਇਰ Tractor ਦੇ ਨਵੇਂ ਆ, ਅਗਲੇ ਹੈਗੇ ਆ 45 50 ਪੈਸੇ। ਨੰਬਰ ਪੰਜਾਬ ਆ, 11 ਮਾਡਲ, 1,95,000 ਰੁਪਈਆ ਰੇਟ ਆ Tractor ਦਾ ਤੇ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਅੱਗੇ ਖੜਾ ਫਾਰਮ ਟਰੈਕ 35, 2005 ਮਾਡਲ, 1,75,000 ਰੁਪਈਆ ਮੁੱਲ ਆ Tractor ਦਾ ਤੇ ਕੰਡੀਸ਼ਨ ਜਿਹੜੀ ਆ ਤੁਹਾਡੇ ਸਾਹਮਣੇ ਆ। ਇਹਦੇ ਨਾਲ ਆ ਗਿਆ ਸਵਰਾਜ 744, 2019 ਮਾਡਲ, 4,75,000 ਰੁਪਈਆ ਕੀਮਤ। ਅਗਲੇ ਟਾਇਰ Tractor ਦੇ ਨਵੇਂ, ਪਿਛਲੇ ਹੋਣਗੇ 70 75 ਪੈਸੇ। ਅੱਗੇ ਖੜਾ ਹੈ ਫਾਰਮ ਟਰੈਕ 45, 2001 ਮਾਡਲ ਤੇ 1,55,000 ਰੁਪਈਆ Tractor ਦੀ ਕੀਮਤ ਆ।
ਇਹਦੇ ਨਾਲ ਖੜਾ ਜੀ ਫਾਰਮ ਟਰੈਕ 45, 2004 ਮਾਡਲ, 2,45,000 ਰੁਪਏ ਮੁੱਲ ਆ Tractor ਦਾ। ਪਿਛਲੇ ਟਾਇਰ ਹੈਗੇ 85-90 ਪੈਸੇ, ਅਗਲੇ ਹੋਣਗੇ 45-50 ਪੈਸੇ। ਅੱਗੇ ਹੈਗਾ ਸਵਰਾਜ 855 ਮਾਡਲ 16, ਕੀਮਤ 5.25 ਲੱਖ ਰੁਪਈਆ, ਪਾਵਰ ਸਟੀਅਰਿੰਗ ਦੇ ਵਿੱਚ। ਚਾਰੋਂ ਟਾਇਰ Tractor ਦੇ ਹੈਗੇ 85 ਤੋਂ 90 ਪੈਸੇ ਤੇ Tractor ਦੀ ਕੰਡੀਸ਼ਨ ਬਿਲਕੁਲ ਸ਼ੋਰੂਮ। ਅੱਗੇ ਹੈਗਾ ਜੀ New Holland 3630 plus, 12 model, 4.25 lakh ਰੁਪਈਆ ਮੁੱਲ ਆ Tractor ਦਾ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੇ ਨਾਲ ਖੜਾ ਹੈ ਆਇਸ਼ਰ 241, ਮਾਡਲ ਹੈਗਾ ਜੀ 1995 ਤੇ ਕੀਮਤ 1,30,000 ਰੁਪਈਆ। ਅੱਗੇ ਖੜਾ ਹੈ ਜੀ New Holland 36 ਤੇ ਸੁਪਰ, ਮਾਡਲ 2014, ਕੀਮਤ 5,15,000 ਰੁਪਈਆ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ Tractor ਦੇ, 3 ਸਪੀਡ ਦੇ ਵਿੱਚ ਆ ਤੇ ਪਿਛਲੇ ਟਾਇਰ Tractor ਦੇ ਬਿਲਕੁਲ ਨਵੇਂ ਆ, ਅਗਲੇ ਹੈਗੇ ਜੀ 50-55 ਪੈਸੇ। ਇਹਦੇ ਨਾਲ ਖੜਾ ਸੋਨਾਲੀਕਾ 730, ਮਾਡਲ 2009, ਕੀਮਤ 1.5 ਲੱਖ ਰੁਪਈਆ। ਅੱਗੇ ਖੜਾ ਜੀ ਸੋਨਾਲੀਕਾ 750 ਡਬਲ ਕਲੱਚ, 2013 ਮਾਡਲ, 3,95,000 ਰੁਪਈਆ ਮੁੱਲ ਆ। ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਹੁਣੇ ਫੋਨ ਕਰੋ ਤੇ ਸੌਦਾ ਕਰੋ। ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ Tractor, ਤੇਲ ਬ੍ਰੇਕ। ਇਹਦੇ ਨਾਲ ਅੱਗੇ ਖੜਾ ਹੈ ਫੋਰਡ 3600, ਮਾਡਲ ਹੈਗਾ 1999, 1997, 1,15,000 ਰੁਪਈਆ ਕੀਮਤ। ਤੇ ਹਾਂਜੀ ਦੋਸਤੋ, ਤੇ ਅੱਗੇ ਖੜਾ ਹੈ ਜੀ ਕਿਰਾਏ ਦਾ ਕੰਮ ਕਰਨ ਵਾਲੇ ਵੀਰਾਂ ਵਾਸਤੇ ਸਪੈਸ਼ਲ Tractor. ਸੋ ਇਹ Tractor ਹੈਗਾ ਜੀ New Holland ਦਾ 9010। ਪਹਿਲਾਂ ਤੁਸੀਂ ਚੰਗੀ ਤਰ੍ਹਾਂ Tractor ਦੇਖ ਲਓ, 4 ਵੀਲ ਡਰਾਈਵ ਦੇ ਵਿੱਚ ਆ। ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਆ ਵੀ ਬੁੱਲ ਦਾ ਲੋਡਰ ਆ ਜਿਹੜਾ ਇੱਥੇ ਲੱਗਿਆ ਹੋਇਆ। ਬੈਕ ਸਾਈਡ ਤੇ ਬਕਟ ਵਗੈਰਾ ਵੀ ਲੱਗੀ ਹੋਈ ਆ ਬੂਮ ਦੇ ਨਾਲ, ਤੇ JCB ਦਾ ਕੰਮ ਵੀ ਆਪਾਂ ਇਹ ਤੋਂ ਲੈ ਸਕਦੇ ਹਾਂ। ਸੋ ਬੁੱਲ ਦੇ ਲੋਡਰ ਦਾ ਆਪਾਂ ਨੂੰ ਪਤਾ ਹੀ ਹੈ ਕਿ ਸਭ ਤੋਂ ਬੈਸਟ ਲੋਡਰ ਮੰਨਿਆ ਜਾਂਦਾ ਬੁੱਲ ਦਾ। ਤੇ Tractor ਦੇ ਟਾਇਰ ਹੈਗੇ 18 4 30 ਦੇ ਤੇ ਅਗਲੇ ਹੈਗੇ ਆ 12 4 24 ਦੇ। Tractor ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ ਤੇ ਇਹ Tractor ਵੀ ਸੇਲ ਵਾਸਤੇ ਖੜਾ ਜੀ ਇੱਥੇ ਵਿਦ ਲੋਡਰ। ਮਾਡਲ ਹੈਗਾ ਇਹ Tractor ਦਾ 2021 ਤੇ ਇਹਦੀ ਜੋ ਡਿਮਾਂਡ ਕੀਤੀ ਜਾਂਦੀ ਆ 13 ਲੱਖ ਰੁਪਈਆ। ਬਾਕੀ ਮੌਕੇ ਤੇ ਮਾਨਤਾਨ ਇਹਦਾ ਜ਼ਰੂਰ ਹੋ ਜਾਊਗਾ। ਇਹ ਆਪਾਂ ਉੱਪਰੋਂ ਵੀ Tractor ਤੁਹਾਨੂੰ ਚੜ੍ਹ ਕੇ ਦਿਖਾ ਦਿੰਨੇ ਆ।
1500 ਤੇ 45 ਘੰਟੇ ਜਿਹੜਾ ਉਹ Tractor ਚੱਲਿਆ ਹੋਇਆ। ਤੇ ਇਹ Tractor ਲੈਣ ਵਾਸਤੇ ਤੁਸੀਂ ਡਿਸਪਲੇ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਬੈਕ ਸੀਟ ਵਗੈਰਾ ਸਾਰਾ ਕੁਝ ਲੱਗਿਆ ਹੋਇਆ Tractor ਦੇ। ਇਹ ਸਪੈਸ਼ਲ ਲੋਡਿੰਗ ਦਾ ਕੰਮ, ਮਿੱਟੀ ਦਾ ਕੰਮ ਕਰਨ ਵਾਸਤੇ Tractor ਬਣਿਆ ਹੋਇਆ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਤੇ ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।